ਏਦਾਂ ਰੋਇਆਂ ਤਾਂ ਨਹੀਂ ਗੱਲ ਚੱਲਣੀ ਹੁਣ। ਮੈਨੂੰ ਇਹ ਦੱਸ, ਮਾਤਾ ਕਿੱਥੇ ਆ?
ਮਾਤਾ ਗਈ ਮਨਜੀਤ ਵੱਲ, ਸਾਰੇ ਪਵਾੜੇ ਤੇ ਮਨਜੀਤ ਦੇ ਪਾਏ ਆ। ਨਾਲੇ ਅੰਤਰੀ ਮੇਰੇ ਕੋਲ ਰੁਪਈਆ 1000 ਲੈ ਗਈ ਤੇ ਨਾਲੇ ਮੇਰੀਆਂ ਜੜ੍ਹਾਂ 'ਚ ਬਹਿ ਗਈ। ਮੇਰੀ ਕੁੜੀ ਚੁੱਕ ਕੇ ਲੈ ਗਏ, ਪਤਾ ਨਹੀਂ ਮੇਰੀ ਨਿਆਣੀ ਕਿਵੇਂ ਰਹਿਣ ਡਈ ਹੋਊਗੀ ਉੱਥੇ। ਕਦੀ ਨਹੀਂ ਮੈਂ ਆਪਣੀ ਕੁੜੀ ਮਿੰਟ ਆਪਣੇ ਤੋਂ ਦੂਰ ਕੀਤੀ।
ਤੇ ਹੁਣ ਏਦਾਂ ਹੱਥ ਤੇ ਹੱਥ ਧਰ ਕੇ ਤੇ ਬੈਠਿਆ ਜਾਣਾ, ਕੁਝ ਕਰਨਾ ਪੈਣਾ ਇਹਦੇ ਬਾਰੇ ਹੁਣ।
ਮੈਂ ਤਾਂ ਤੁਹਾਨੂੰ ਕਹਿਣ ਡਈ, ਕੁਝ ਕਰੋ, ਮੇਰੀ ਕੁੜੀ ਲਿਆਓ, ਪੈਲੀ ਲੱਥੇ ਗਲੋਂ ਲਾਹੋ, ਪੈਲੀ ਦੇ ਕੇ ਉਹਨੂੰ ਤੇ ਮੇਰੀ ਕੁੜੀ ਲਿਆਓ ਮੇਰੇ ਕੋਲ।
ਉਧਰੋਂ ਫੋਨ ਨਹੀਂ ਆਇਆ ਕਿਸੇ ਦਾ?
ਨਹੀਂ, ਕਿਸੇ ਦਾ ਫੋਨ ਨਹੀਂ ਆਇਆ ਮੈਨੂੰ ਤੇ। ਹੱਦ ਹੋ ਗਈ ਤੁਹਾਡੀ ਭੈਣ ਵਾਲੀ, ਕਿਤੇ ਸ਼ਰਮ ਦਾ ਘਾਟਾ ਭੋਰਾ ਜਿੰਨੀ ਨਿਆਣੀ ਤੂੰਬਾ ਤੋੜ ਕੇ ਲੈ ਗਈ ਮੇਰੇ ਕੋਲੋਂ।
ਯਾਰ ਮੈਂ ਤੇ ਇਹ ਨੀ ਸਮਝ ਆਉਂਦੀ, ਕੁੜੀ ਦਾ ਜੀ ਲੱਗੂਗਾ ਵੀ ਉੱਥੇ? ਉਹਦੇ ਤੇਰੇ ਕੋਲ ਪਲ ਨਹੀਂ ਰਹਿੰਦੀ ਤੇਰੇ ਤੋਂ ਬਿਨਾਂ।
ਕੀ ਪਤਾ, ਮੈਂ ਤਾਂ ਅੱਗੇ ਆਹਨੀ ਨਿਆਣੀ ਵਿਚਾਰੀ ਬਿਮਾਰ ਹੋ ਜਾਣੀ ਮੇਰੇ ਤੋਂ ਬਗੈਰ। ਤੇ ਸ਼ਰਮ ਨਹੀਂ ਆਈ, ਦੋਹਤੇ ਦੇ ਮਗਰ ਲੱਗ ਕੇ ਆ ਤੇ ਨਿਆਣੀ ਚੁੱਕ ਕੇ ਲੈ ਗਈ। ਬੰਦਾ ਪੁੱਛੇ ਤੇਰੀ ਭਤੀਜੀ ਸੀ, ਕਿੱਦਾਂ ਲਹੂ ਸਫੇਦ ਹੋ ਗਏ ਆ। ਮੈਂ ਕਿਹਾ ਸੀ ਤੁਹਾਨੂੰ ਇਹ ਸਗਾਤ ਨਾਲ ਨਾ ਵਰਤੀਏ, ਤੁਸੀਂ ਆਂਹਦੇ ਹੋ ਮੇਰੀ ਭੈਣ, ਮੇਰੀ ਭੈਣ। ਚੁੱਲ੍ਹੇ 'ਚ ਪਵੇ ਤੁਹਾਡੀ ਭੈਣ ਤੇ ਨਾਲੇ ਪੈਲੀ। ਮੈਨੂੰ ਨਹੀਂ ਚਾਹੀਦੀ ਪੈਲੀ, ਦਓ ਉਹਦਾ ਕਿੱਲਾ ਉਹਦੇ ਨਾਂ ਕਰੋ ਤੇ ਮੇਰੀ ਕੁੜੀ ਲਿਆਓ। ਮੇਰਾ ਕੁੜੀ ਬਗੈਰ ਨਹੀਂ ਸਰਨ ਡਿਆ, ਮੇਰਾ ਉਹਦੇ ਬਗੈਰ ਮਾਸਾ ਜੀ ਨਹੀਂ ਲੱਗਣ ਡਿਆ।
ਹਾਏ ਹਾਏ, ਤੇ ਮੈਂ ਵੀ ਉਹਦਾ ਪਿਓ ਆ, ਮੇਰਾ ਕਿਹੜਾ ਜੀ ਲੱਗਣ ਡਿਆ ਉਹਦੇ ਬਿਨਾਂ? ਤੇ ਹੁਣ ਮੈਨੂੰ ਕੀ ਪਤਾ ਸੀ ਭੈਣ ਨੇ ਆਹ ਕਰਤੂਤ ਕਰਨੀ ਆ। ਉਹ ਵੀ ਆਪਣੇ ਉਹ ਸ਼ਦਾਈ ਜਿਹਾ ਲਿਆਂਦਾ ਨਾਲ ਉਹਨੂੰ, ਕੀ ਦੋਹਤਾ ਲੱਗਦਾ ਉਹਦਾ, ਉਹਨੂੰ ਲਿਆਂਦਾ।
ਉਹ ਹੀ ਕਿ ਅੰਤਰਾ ਨਖੱਤਾ ਦਾਤਰ ਕੱਢੀ ਫਿਰਦਾ ਸੀ। ਮੈਂ ਹਾਏ ਕਿਤੇ ਮੇਰੀ ਕੁੜੀ ਨਾ ਮਾਰ ਦੇਵੇ, ਸ਼ਦਾਈ ਤੇ ਉਹ ਹੈਗਾ ਵਾ।
ਕੁੜੀ ਮਾਰ ਦੇਵੇ, ਉਹ ਉਦਾਂ ਹੀ ਤੁਹਾਨੂੰ ਡਰਾਉਂਦਾ ਸੀ। ਕੁੜੀ ਮਾਰ ਦੇਣਾ, ਬੰਦਾ ਮਾਰਨਾ ਕਿਤੇ ਸੌਖਾ ਹੀ ਪਿਆ ਵਾ ਕਿ।
ਜਦੋਂ ਬੰਦੇ ਦਾ ਦਿਮਾਗ ਨਾ ਕੰਮ ਕਰੇ ਤੇ ਉਦੋਂ ਕੁਝ ਵੀ ਕਰ ਸਕਦਾ। ਉਹ ਤੇ ਹੈ ਹੀ ਮੈਨੂੰ ਲੱਗਦਾ ਲੱਲੂ ਜਿਹਾ ਸ਼ਦਾਈ ਜਾਪਦਾ।
ਨਹੀਂ, ਏਡਾ ਸ਼ਦਾਈ ਹੁੰਦਾ ਤੇ ਦਾਤਰ ਲੈ ਕੇ ਤੇ ਏਦਾਂ ਹੀ ਕਰਦਾ ਹੋਊ। ਨਾਲੇ ਤੁਹਾਡੀ ਕਿੱਡੀ ਗਲਤੀ ਆ, ਜਦੋਂ ਉਹ ਆਏ ਸੀ ਤੁਹਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਇੱਕ ਵਾਰੀ ਫੋਨ ਕਰੀਏ, ਫੋਨ ਕਰਕੇ ਦੱਸ ਦਈਏ?
ਫੋਨ ਕਰਨ ਦਾ ਉਹਨਾਂ ਨੇ ਸਵਾਹ ਮੌਕਾ ਦਿੱਤਾ? ਪੈਰ ਚੁੱਪ ਕੀਤੇ ਤੇ ਆ ਗਏ ਤੇ ਆਣ ਕੇ ਸਾਡੇ ਗਲ ਤੇ ਦਾਤਰ ਰੱਖ ਲਿਆ ਤੇ ਫੋਨ ਸਾਨੂੰ ਸਵਾਹ ਸੁੱਝਣੇ ਸੀ ਤੇ 2 ਮਿੰਟਾਂ 'ਚੋਂ ਕੁੜੀ ਲੈ ਕੇ ਗਾਂਹ ਗਏ। ਮੈਨੂੰ ਥੋੜੀ ਪਤਾ ਸੀ ਇਹਨਾਂ ਕੁੜੀ ਲੈ ਜਾਣੀ, ਪਤਾ ਹੁੰਦਾ ਤਾਂ ਮੈਂ ਕੁੜੀ ਨਾ ਲੁਕਾਉਂਦੀ ਆਪਣੀ।
ਤੇ ਜਦੋਂ ਮੈਂ ਆਇਆ ਮੈਨੂੰ ਵੀ ਉਦੋਂ ਪਤਾ ਲੱਗਾ ਵਾ। ਜੇ ਉਹ ਚਲ ਗਏ ਸੀ ਲੈ ਕੇ ਤੇ ਤੁਸੀਂ ਕਿਹੜਾ ਮਗਰੋਂ ਫਿਰ ਵੀ ਫੋਨ ਕਰ ਦਿੱਤਾ ਵਾ? ਘਰੇ ਆਇਆ ਤਾਂ ਹੀ ਮੈਨੂੰ ਪਤਾ ਲੱਗਾ ਵੀ ਆਹ ਗੱਲ ਬਣੀ।
ਫੋਨ 'ਚ ਪੈਸੇ ਹੈ ਨਹੀਂ ਸੀ, ਮਨਜੀਤ ਦੇ ਫੋਨ ਤੋਂ ਹੀ ਕਰਨਾ ਸੀ ਤੇ ਮਨਜੀਤ ਕੁੱਤੇ ਦੀ ਮਾਰ ਨੇ ਤੇ ਆਹ ਪਵਾੜੇ ਪਾਏ, ਸਾਰਾ ਤੇ ਉਹਨੇ ਕੀਤਾ। ਹੁਣ ਮਾਤਾ ਆਊਗੀ ਤੇ ਪਤਾ ਲੱਗੂਗਾ ਮਨਜੀਤ ਕੀ ਦੱਸਦੀ ਆ, ਕਿਉਂ
ਜਿਹੜਾ ਵੀ ਕੋਈ ਆਂਢ ਗੁਆਂਢ ਆਉਂਦਾ ਵਾ, ਘਰੇ ਬਹਿ ਕੇ ਬਹਿੰਦਾ, ਤੁਹਾਡੇ ਨਾਲ ਕੋਈ ਮਾੜੀ ਜਿਹੀ ਗੱਲ ਕਰਦਾ, ਤੁਸੀਂ ਸਾਰਾ ਚਿੱਠਾ ਅਗਲੇ ਨਾਲ ਫੋਲ ਦਿੰਦੀਆਂ ਤੇ ਫਿਰ ਇਹੋ ਕੁ ਹੋਣਾ। ਕੀ ਲੋੜ ਪਈ ਸੀ ਮਨਜੀਤ ਨਾਲ ਇੰਨੀ ਗੱਲ ਕਰਨ ਦੀ, ਹੈਂ?
ਮੈਨੂੰ ਕੀ ਪਤਾ ਸੀ, ਮੈਂ ਤਾਂ ਆਖਿਆ ਚੱਲ ਅੱਛਾ ਮੇਰੀ ਗਵਾਂਢਣ ਆ ਤੇ ਮੇਰਾ ਇਹਨੇ ਗੱਲ ਗਾਂਹ ਥੋੜੀ ਕਰਨੀ ਆ, ਮੇਰੇ ਮੂੰਹੋਂ ਨਿਕਲ ਗਈਆਂ।
ਗਵਾਂਢ ਵੀ ਕਿਸੇ ਦਾ ਬਣਿਆ ਅੱਜ ਕੱਲ੍ਹ? ਇੱਥੇ ਆਪਣੇ ਨਹੀਂ ਬਣੇ, ਗਵਾਂਢ ਨੇ ਕੀ ਬਣਨਾ ਵਾ? ਆਪਣਾ ਨਹੀਂ ਪੁੱਛਦਾ ਕੋਈ ਕਿਸੇ ਨੂੰ।
ਸਹੀ ਗੱਲ ਆ, ਤੇ ਸੱਚ ਹੀ ਕਹਿੰਦੇ ਆ ਕਿ ਕਦੀ ਨਾ ਘਰ ਦੀ ਗੱਲ ਬਾਹਰ ਕਿਸੇ ਕੋ ਕਰੋ।
ਆ ਗਿਆ ਈ ਮਾਤਾ, ਕਰਦੇ ਆਂ ਗੱਲ ਕੀ ਆਂਦੀ।
ਹਾਏ ਨੀ ਕਿਤੇ।
ਹਾਂ, ਆ ਗਏ ਮੰਮੀ, ਮਿਲੀ ਮਨਜੀਤ?
ਮਿਲੀ ਆ ਭੈਣਾ, ਸਤਾ ਖਾਨਾ ਕਿਤੇ।
ਕੀ ਆਂਦੀ ਆ?
ਆਖਣਾ ਕੀ, ਪੈਰਾਂ ਤੇ ਉਹਨੇ ਪਾਣੀ ਨਹੀਂ ਪੈਣ ਦਿੱਤਾ, ਇਦਾਂ ਦੀ ਕਿਤੇ ਹੈਗੀ ਉਹ। ਉਹਦੇ ਕਿਤੇ ਮੰਨੀ ਨਹੀਂ।
ਤਾਂ ਮੰਮੀ ਸਿੱਧਾ ਨਹੀਂ ਸੀ ਪੁੱਛਣਾ ਉਹਨੂੰ, ਸਿੱਧੀ ਗੱਲ ਨਹੀਂ ਸੀ ਉਹਦੇ ਨਾਲ ਕਰਨੀ। ਏਦਾਂ ਜਾ ਕੇ ਸਿੱਧੇ ਥੋੜੀ ਗੱਲ ਕਰ ਲਈਦੀ ਆ ਜਦੋਂ ਕੋਈ ਪੁੱਛਣਾ ਹੋਵੇ ਤੇ।
ਉਹਨੂੰ ਇੱਥੇ ਲਿਆਉਣਾ ਸੀ, ਮੇਰੇ ਕੋਲ ਲਿਆਉਣਾ ਸੀ, ਮੈਂ ਉਹਨੂੰ ਮਨਾਉਂਦੀ ਆ, ਕਿਵੇਂ ਨਹੀਂ ਮੰਨਦੀ।
ਕਿਉਂ ਡੰਗਰ ਬਣ ਡਏ ਈ ਓ? ਡੰਗਰਾਂ ਵਾਲੀਆਂ ਗੱਲਾਂ ਕਿਉਂ ਕਰਦੇ ਈ? ਜਿੰਨੇ ਗੱਲ ਕੀਤੀ ਉਹਨੇ ਤਾਂ ਖੁਰਕ ਮਲੂਮ ਹੀ ਆ ਨਾ ਵੀ ਮੈਂ ਗੱਲ ਕੀਤੀ ਤੇ ਇਹਨਾਂ ਦੇ ਘਰ ਪਵਾੜਾ ਪਿਆ। ਸੁਣਦਾ ਹੀ ਆ ਕੰਨ ਕਿਤੇ ਉਹਨੇ ਖੜੇ ਤੇ ਨਹੀਂ ਬਾਹਰ ਕਿਸੇ ਨੇ ਉਹਦੇ। ਕਿੱਦਾਂ ਦੀਆਂ ਗੱਲ?
ਕੀ ਆਂਦੀ ਆ ਹੁਣ ਤੁਹਾਨੂੰ ਆਂਦੀ ਕੀ ਆ?
ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਆਂਦੀ ਮੈਨੂੰ ਕੀ ਪਤਾ। ਮੈਂ ਕਿਹਾ ਚੱਲ ਮੇਰੇ ਨਾਲ, ਚੱਲ ਮੇਰੀ ਨੂੰਹ ਕੋ ਤੇ ਮੇਰੇ ਪੁੱਤ ਕੋ। ਕਹਿੰਦੀ ਮੈਂ ਨਹੀਂ ਜਾਣਾ, ਮੈਂ ਤੇ ਚੱਲੀ ਕੰਮ। ਉਹਨੇ ਤੇ ਭੈਣਾ ਕਿਤੇ ਜਾਵੇ ਕਿਤੇ ਇਦਾਂ ਦੀ, ਹਾਏ ਹਾਏ।
ਮੈਂ ਨਾ ਉਹਦੇ ਕੋਲ ਜਾਵਾਂ, ਨਾਲੇ ਉਹਨੂੰ ਫੜ ਕੇ ਗੁੱਤੋਂ ਤੇ ਉਹਦੇ ਕੋਲ ਰੁਪਈਆ 1000 ਲਿਆਵਾਂ ਜਿਹੜਾ ਹੱਥਾਂ ਦੇ ਹੱਥ ਮਾਰ ਕੇ ਲੈ ਗਈ ਆ।
ਵੇਖ ਨਾਲੇ ਉਹ ਇੱਕ ਤੇ ਹੁੰਦਾ ਵਾ ਨਾ ਵੀ ਕਹਿੰਦੇ ਹੁੰਦੇ ਵੀ ਲੜਾਈ ਆ ਲੜਾਈ ਇਹ ਮੇਰੇ ਵਿਹੜੇ ਚੋਂ ਦੀ ਲੰਘ। ਇਹਨੇ ਭੈਣਾ ਪੈਸੇ ਲੈ ਕੇ ਤੇ ਫੇਰ ਸਾਡੇ ਘਰ ਲੜਾਈ ਪਾਈ ਵੇਖ ਹੈ।
ਆਹੋ, ਵੇਖ ਕਿੱਡੀ ਮੰਮੋ ਠਗਣੀ ਬਣ ਕੇ ਆਈ ਸੀ, ਮੈਂ ਕਿਹਾ ਚੱਲ ਅੱਛਾ ਲੋੜ ਹੋਣੀ ਆ।
ਆ ਕਿੱਦਾਂ ਸਮਾਂ ਵੇਖ ਲਾ। ਵੇ ਸਾਡੀਆਂ ਤੇ ਅੰਦਰਾਂ ਨੂੰ ਉਹਨੇ ਹੱਥ ਪਵਾਤਾ ਈ ਓ। ਕੁੜੀ ਲੈ ਗਏ, ਅਸੀਂ ਤੇ ਮਰ ਮਰ ਜਾਣ ਡਏ ਆ।
ਤੁਹਾਨੂੰ ਕਿੰਨੀ ਵਾਰੀ ਆਖਿਆ ਆਂਢ ਗੁਆਂਢ ਕੋਈ ਗੱਲ ਨਾ ਕਰਿਆ ਕਰੋ, ਪੈਸੇ ਦੇਣ ਦਾ ਲੈਣ ਅਗਲੇ ਜੋ ਕੋਈ ਚੀਜ਼ ਕਰਦਾ ਮੰਗਦਾ ਅਗਲੇ ਕੋਲ ਹੈ ਨਹੀਂ, ਸਾਡੇ ਕੋਲ ਕਿੱਥੇ ਹੈਗੇ, ਅਸੀਂ ਤੇ ਆਪ ਤਰਲੇ ਲੈਣ ਡਏ।
ਆ ਵੇਖ ਲਾ ਕਿੱਦਾਂ ਬੈਠੀ ਸੀ ਵਿੱਚ, ਦੱਸੀ ਜਰਾ ਕਿੱਦਾਂ ਬਹਿ ਗਈ ਵਿੱਚ ਆਣ ਕੇ।
ਮੈਨੂੰ ਕੀਤਾ ਸੀ ਉਹ ਤੇ ਆਣ ਕੇ ਇੰਨਾ ਤਰਲੇ ਕਰੀ ਜਾਵੇ, ਮੈਂ ਦਵਾਈ ਲੈਣ ਜਾਣਾ, ਤੇ ਮੈਂ ਕਿਹਾ ਚੱਲ ਅੱਛਾ ਤਰਸ ਮਾਰ ਗਿਆ ਮੈਨੂੰ ਤੇ ਕੋਈ ਨਹੀਂ ਆ, ਮੈਨੂੰ ਲੱਗ ਲੈਣ ਦੇ ਉਹਦੇ ਮੱਥੇ ਇੱਕ ਵਾਰੀ ਵੇਖੀ ਧੁੰਦੀ ਕਿਦਾਂ।
ਦਵਾਈ ਦਵਾਈ ਕਾਹਦੀ ਲਿਆਉਣੀ ਸੀ ਉਹਨੇ? ਉਹਨੇ ਤੇ ਸਾਡੇ ਘਰ ਖੱਚਰ ਖੇਡ ਪਾਤੀ ਪੂਰੀ।
ਸਾਡੇ ਕੋਲ ਕਿਰਾਇਆ ਲੈ ਕੇ ਤੇ ਸਾਡੀਆਂ ਜੜ੍ਹਾਂ ਵੱਢ ਗਈ ਅੰਤਰੀ ਨਖੱਤੀ।
ਹੂੰ।
ਇਸ ਤਰ੍ਹਾਂ ਚਾਹੀਦਾ ਸੀ ਤੁਹਾਡੇ ਨਾਲ। ਮੈਂ ਇਹਨੂੰ ਦੋ ਦੋ ਵਾਰ ਕਿਉਂ ਮੱਥਾ ਟੇਕਿਆ ਸੀ? ਆ ਲਾਲਚਣੀ ਓ ਪੂਰੀ, ਇਹਨੇ ਤੇ ਖਾ ਜਾਣਾ ਸੀ ਐ ਕਿਤੇ। ਤੇ ਮੈਂ ਸੋਚਦੀ ਰਹੀ ਤੁਹਾਡਾ, ਤੇ ਤੁਸੀਂ ਮੇਰੇ ਸਿਰ ਤੇ ਤਲਵਾਰ ਰੱਖ ਕੇ ਤੇ ਚਲ ਗਏ। ਸਾਡੇ ਪਿਆਰ ਜਾਗਿਆ ਵਾ, ਸਾਡਾ ਪਿਆਰ ਜਾਗਿਆ ਵਾ, ਸਾਡੀ ਭੈਣ ਵਾ। ਹੁਣ ਦੱਸ, ਭੈਣ ਨੇ ਰੱਖੀ ਨਾ ਹੁਣ ਧੌਣ ਤੇ ਤੇਰੇ ਤੇ ਕਿਰਪਾਨ ਵਾਹਵਾ ਹੀ।
ਉਹ ਮੰਮੀ ਹੈ ਭੈਣ ਹੀ ਤੇ ਭੈਣ ਨੂੰ ਭੈਣ ਹੀ ਕਹਿਣਾ ਸੀ, ਹੁਣ ਸਾਨੂੰ ਕੀ ਪਤਾ ਸੀ ਭੈਣ ਦੇ ਦਿਲ 'ਚ ਕੀ ਚੱਲਣ ਡਿਆ ਵਾ।
ਹੁਣ ਭੈਣ ਡੈਣ ਬਣ ਗਈ ਨਾ, ਲੈ ਗਈ
ਹੂੰ।
ਪਤਾ ਮੰਮੀ ਉਹਦਾ ਕਿੱਲਾ ਦੇ ਗਏ ਆ ਤੇ ਸਿਆਪਾ ਵੱਢੋ ਤੇ ਮੇਰੀ ਧੀ ਮੇਰੇ ਕੋਲ ਲਿਆਓ, ਮੇਰਾ ਉਹਦੇ ਬਿਨਾਂ ਮਾਸਾ ਨੀ ਜੀ ਲੱਗਣ ਡਿਆ, ਮੇਰੀ ਨਿਆਣੀ ਉੱਧਰ ਕੀ ਹੋਣੀ ਆ।
ਨਾ ਨਿਆਣੀ ਸਾਡੀ। ਤੇਰੀ ਧੀ ਆ ਤੇ ਮੇਰੀ ਦੁਸ਼ਮਣ ਵਾ ਕਲੈਣੀ ਐ। ਵੇ ਜਰੋ ਹੁਣ ਆ ਬੁਸਕਣਾ ਬੰਦ ਕਰ, ਕਿਸੇ ਤਰੀਕੇ ਦੇ ਨਾਲ ਕੁੜੀ ਲਿਆਈਏ ਤਿੰਨੇ ਜਣੇ ਜਾ ਕੇ। ਤੇ ਫਿਰ ਮੈਂ ਵੇ ਰਵੀ ਵੇ ਮੈਂ ਤੈਨੂੰ ਕਿੱਲਾ ਵੀ ਫੜਾਉਣ ਡਈ ਸੀ, ਨਹੀਂ ਆ ਗਲੋਂ ਲੱਥ ਕਿੱਲਾ ਲੈ ਕੇ ਉਹ ਤਾਂ ਕਿਤੇ ਉਹ ਸਾਡੇ ਦੁਆਲੇ ਲੈ ਕੇ ਹੋ ਗਈ।
ਉਹ ਮੰਮੀ ਗੱਲ ਏਦਾਂ ਨਹੀਂ ਗੱਲ ਨਿਬੜਨੀ ਹੁਣ, ਗੱਲ ਨਿਬੜਨੀ ਆ ਪਿਆਰ ਦੇ ਨਾਲ, ਠੀਕ ਆ ਨਾ? ਉੱਥੇ ਜਾਂਦੇ ਆ ਪਿਆਰ ਨਾਲ ਗੱਲ ਕਰਦੇ ਆ। ਤੇ ਮੈਨੂੰ ਤਾਂ ਪਤਾ ਵਾ ਉਹ ਇਹ ਭੈਣ ਨਹੀਂ ਹੈਗੀ ਇਹਨੇ ਜੋਗੀ, ਇਹਦੇ ਮਗਰ ਹੋਰ ਕੋਈ ਆ, ਇਹ ਤੀਲਾ ਲੱਗਣ ਡਿਆ ਵਾ ਸਾਰਾ ਹੀ।
ਆਪਣੇ ਸਹੁਰਿਆਂ ਦੇ ਮਗਰ ਲੱਗੀ ਆ, ਸਹੁਰਿਆਂ ਦੇ ਮਗਰ ਲੱਗੀ ਆ ਮੰਮੀ।
ਨਹੀਂ ਉਹ ਕੀ ਆਂਦੇ ਹੁੰਦੇ, ਤੇਰੇ 'ਚ ਤੇਰਾ ਉਹ ਵਾ।
ਨਾ ਉਹੋ ਹੀ ਆ।
ਹੋਰ ਉਹ ਹੀ ਆ। ਚੱਲ ਮੈਨੂੰ ਇੱਕ ਗੱਲ ਦੱਸ, ਉਹਦੀ ਸੱਸ ਉਦਣ ਆਈ ਸੀ ਤੇ ਤੈਨੂੰ ਵੇਖ ਕਿੱਦਾਂ ਦੀ ਲੱਗੀ?
ਹੂੰ।
ਅਸੀਂ ਤੇ ਜਦੋਂ ਪਹਿਲੇ ਦਿਨ ਗਏ ਹਾਂ ਇੰਨੇ ਚਿਰ ਬਾਅਦ, ਅਸੀਂ ਉਦਣ ਉੱਥੇ ਵੇਖ ਲਿਆ ਵੀ ਇਹ ਕੀ ਚੀਜ਼ ਹੈ।
ਉਹ ਤੇ ਪੂਰੀ ਫੱਫੇ ਕੁੱਟਣੀ ਆ।
ਮੈਂ ਤੇ ਆਨੀ ਵੀ ਕੁੜੀ ਲਿਆਈਏ ਜਾ ਕੇ ਤਿੰਨੇ ਜਾਣੇ ਉੱਥੋਂ, ਤੇ ਮੁੜ ਕੇ ਸੱਸ ਦੀ ਜਿਹੜੀ ਭੂਤ ਨਹੀਂ ਉਹ ਚੰਗੀ ਤਰ੍ਹਾਂ ਭੁਲਾਈਏ।
ਉਹਦੀ ਸੱਸ ਨੇ ਸਾਰੇ ਪਵਾੜੇ ਪਾਏ ਆ, ਉਹਨਾਂ ਨੇ ਉਂਗਲਾਂ ਤੇ ਚੜਾਇਆ ਉਹਨੂੰ, ਨਹੀਂ ਤੇ ਉਹ ਇੰਨੇ ਚਿਰ ਦਾ ਨਹੀਂ ਉਹਨੇ ਹਟਣਾ।
ਨਹੀਂ ਓਦਾਂ ਕੁੜੀ ਨੂੰ ਤੇ ਮੈਂ ਮੋਢੇ ਨਾਲ ਲਾਵਾਂ ਦੋ ਕੁ ਵਾਰ ਤੇ ਕੁੜੀ ਤੇ ਪਿਘਲ ਜਾਂਦੀ ਆ।
ਪਿਘਲ ਜਾਂਦੀ ਰਹੀ ਆ, ਇੰਨੀ ਵਾਰ ਆਉਂਦੀ ਰਹੀ ਆ ਤੇ ਇੱਥੇ ਕਦੀ ਉਹਨੇ ਕੋਈ ਗੱਲ ਹੀ ਨਹੀਂ ਕੀਤੀ।
ਹਾਏ ਨਹੀਂ, ਉਹ ਜਿਹੜਾ ਮੁੰਡਾ ਆਇਆ ਸੀ ਨਾਲ ਲੱਲੂ ਜਿਹਾ,
ਉਹਦੇ ਪਵਾੜੇ ਸਾਰੇ, ਉਹ ਨਨਾਣ ਦਾ ਮੁੰਡਾ
ਉਹਦੇ ਨਹੀਂ ਪਵਾੜੇ, ਉਹਦੇ ਵਿੱਚ ਵੀ ਕੋਈ ਮਗਰ ਬੋਲਦਾ ਹੀ ਉਹ।
ਆ ਤਾਂ ਉਹਦੀ ਮਾਂ, ਉਹਦੀ ਨਨਾਣ ਬੜੀ ਤੇਜ਼ ਆ, ਮੈਂ ਗਈ ਉਹਦੇ ਕੋਲ ਰਹਿ ਕੇ ਆਈ ਆ ਉਦੋਂ।
ਨਹੀਂ ਮੈਂ ਤੇ ਕਿਤੇ ਬੜੇ ਚਿਰ ਦੀ ਮਿਲੀ ਆ, ਤੂੰ ਹੀ ਵਾਰੀਆਂ ਬੰਦੀਆਂ ਸੀ, ਮੈਨੂੰ ਤੇ ਕਿਤੇ ਜਾਣ ਵੀ ਨਹੀਂ ਦਿੰਦੀ ਤੂੰ।
ਤੇ ਹੁਣ ਚੱਲ ਜਾ ਮਾਤਾ, ਜਾ, ਤੈਨੂੰ ਕਿਹੜਾ ਕਿਸੇ ਨੇ ਡੱਕਿਆ,
ਹੁਣ ਤੇ ਮੈਂ ਜਾਣਾ ਹੀ ਆ ਮੈਂ।
ਉਹ ਚੁੱਪ ਕਰੋ ਤੁਸੀਂ, ਕੀ ਆਪਣਾ ਰਾਮ ਰੌਲਾ ਪਾਇਆ ਵਾ? ਗੱਲ ਸੁਲਝਾਉਣੀ ਆ ਤੇ ਤੁਸੀਂ ਉਹਦਾ ਹੋਰ ਹੀ ਰੌਲਾ ਪਾਈ ਜਾਂਦੀਆਂ ਨੇ।
ਫੜੇ ਮੂੰਹ ਕਾਰਾ ਕਲੇਜਾ ਕੱਢਦੇ ਲੱਗਾ ਸੀ।
ਮੇਰੀ ਸੁਣੋ ਗੱਲ। ਮਾਤਾ ਸੁਣ ਮੇਰੀ ਗੱਲ, ਐਵੇਂ ਨਾ ਰੌਲਾ ਪਾਈ ਜਾਓ।
ਸੁਣਾ।
ਆਪਾਂ ਮੈਂ ਤੇ ਸਵੇਰੇ ਜਾਣੇ ਦੋਵੇਂ ਜਾਣੇ, ਠੀਕ ਹੈ ਨਾ? ਮੈਨੂੰ ਪਤਾ ਵਾ ਮੇਰੀ ਭੈਣ ਕਿੱਦਾਂ ਦੀ ਆ, ਜੇ ਉਹਨੂੰ ਮਾੜਾ ਜਿਹਾ ਵੀ ਆਪਾਂ ਕੀਤਾ ਨਾ ਤੇ ਉਹਨੇ ਤਾਂ ਉਸੇ ਵੇਲੇ ਪਿਘਲ ਜਾਣਾ ਵਾ।
ਮੇਰੀ ਭੈਣ ਕਿੱਦਾਂ ਦੀ ਆ? ਕਿੱਦਾਂ ਦੀ ਤੇਰੀ ਭੈਣ?
ਓਏ ਮੈਨੂੰ ਪਤਾ ਵਾ ਉਹਦੇ ਮਗਰ ਜਿਹੜਾ ਬੋਲਦਾ ਵਾ, ਠੰਡ ਪਾਵਾਂਗੇ।
ਪਵਾੜੇ ਪਾਉਣੇ ਓ।
ਪਹਿਲਾਂ ਕੁੜੀ ਲਿਆਈਏ ਆਪਣੀ, ਉੱਥੇ ਜਾ ਕੇ ਮੰਨ ਲਾ ਅਸੀਂ ਦੋਵੇਂ ਜਾਂਦੇ ਆ ਨਾ, ਮੇਰੀ ਸੁਣ ਲੈ ਗੱਲ ਤੂੰ ਤਾਂ ਕੰਨ ਖੋਲ ਕੇ, ਜੇ ਮੈਂ ਉੱਥੇ ਤੈਨੂੰ ਕੁਛ ਬੋਲਾਂ, ਜੇ ਤੈਨੂੰ ਦੋ ਲਾ ਵੀ ਦਵਾਂ ਤੇ ਤੂੰ ਸਮਝ ਲੈ ਵੀ ਗੁੱਸਾ ਨਹੀਂ ਕਰਨਾ ਮੇਰੀ ਗੱਲ ਦਾ, ਠੀਕ ਹੈ ਨਾ?
ਪੋਚਾ ਹੀ ਤੇਰੇ ਤੋਂ ਫੇਰਨ ਡਿਆ, ਸੁੱਟਦੀ ਜਰਾ ਧੌਣ ਚ ਇਹਦੀ ਚ ਲੱਲੀ ਇਹਦੇ ਜਿਹੜੇ ਜਾਂਦੀ ਸੀ ਗਾਂਹ ਬਾਹਾਂ ਕੜਾਈਆਂ ਸੀ ਇਹਨੇ ਜਿਹੜੀਆਂ ਮੇਲ ਕਰਨ।
ਆਹੋ। ਉਹ ਚੱਲ ਮਗਰ ਨੇ ਛੱਡੋ, ਆਪਾਂ ਹੁਣ ਜਿਹੜਾ ਵਾ ਉਹ ਕਰ ਨਿਬੇੜੀਏ ਇਸ ਕੰਮ ਨੂੰ ਤੇ ਆਪਾਂ ਸਵੇਰੇ ਚੱਲੀਏ।
ਜ਼ੋਰ ਦੀ ਨਾ ਮਾਰ।
ਉਹ ਮੈਂ ਨਹੀਂ ਮਾਰਦਾ ਜ਼ੋਰ, ਮੈਂ ਪੋਲੇ ਪੋਲੇ ਮਾਰੂੰਗਾ। ਆਹੋ।
ਸਾਰੇ ਪਵਾੜੇ ਤੇ ਇਹਦੇ ਆ। ਮੈਂ ਤਰਲੇ ਕੱਢੇ, ਮੈਂ ਕਿਹਾ ਮੰਮੀ ਪੈਲੀ ਆਪਣੇ ਪੁੱਤ ਦੇ ਨਾਂ ਲਵਾ ਦੇ, ਤੇ ਫੇਰ ਕਿਹੜੀ ਗੱਲ ਈ ਤੇਰੇ ਨਾਂ ਦੀ ਜਾਂ ਇਹਦੇ ਨਾਂ ਦੀ, ਸਿਆਪਾ ਤੇ ਮੁੱਕਾਂ ਦਾ ਪੈਲੀ ਦਾ।
ਹਾਏ ਵੇਖ ਲਾ, ਵੇਖ ਲਾ,
ਆਹ ਜਿਹੜੇ ਹੁਣ ਖਲਾਰੇ ਪਏ ਇਹ ਨਹੀਂ ਸੀ ਪੈਣੇ ਅੱਜ।
ਮਾਰ ਕੇ ਨਾ ਮੁੱਕੀ ਦੰਦਾਂ ਤੇ 64 ਦੰਦ ਬਾਹਰ ਕੱਢਦਾ।
ਮੰਮੀ 32 ਦੰਦ ਹੁੰਦੇ ਆ।
ਤੇਰੇ ਵੀ ਨਾਲੇ ਹੀ ਪੁਆੜੇ ਤੁਹਾਡੇ ਆ।
ਚੰਗਾ। ਆਹੋ ਪੁਆੜੇ ਸਾਡੇ ਇੱਥੇ, ਸਾਡੇ ਕਾਹਦੇ ਪੁਆੜੇ ਆ?
ਲੈ
ਮੇਰੀ ਸੁਣ ਮਾਤਾ ਗੱਲ, ਐਵੇਂ ਨਾ ਘਰੇ ਹੁਣ ਲੜਾਈ ਪਾਓ।
ਲੜਾਈ ਪਵੇ ਨਾ ਪਵੇ ਘਰੇ, ਪਹਿਲਾਂ ਇੱਕ ਵਾਰੀ ਮੈਂ ਮਨਜੀਤ ਨਾਲ ਦੋ ਹੱਥ ਕਰਕੇ ਆਵਾਂ, ਮੇਰੇ ਆ ਜੀ ਨੂੰ ਕੁਝ ਹੋਣ ਡਿਆ।
ਉਹਨੂੰ ਹੁਣ ਕੀ ਕਹਿਣਾ?
ਮਾਤਾ ਮੇਰੇ ਜੀ ਨੂੰ ਕੁਝ ਹੋਣ ਡਿਆ, ਕਰੀ ਮੈਨੂੰ ਮਨਜੀਤ ਦੀ ਤੇ ਲੈ ਲੈ ਤੇ ਮੈਂ ਤੈਨੂੰ ਆਣ ਕੇ ਦੱਸਦੀ ਆ ਵੀ ਮੈਂ ਕੀ ਕਰਕੇ ਆਉਂਦੀ, ਤੂੰ ਇੱਥੇ ਬਹਿ ਬਸ, ਮੈਨੂੰ ਢੀਕ 2 ਮਿੰਟ।
ਜਿੰਨੀ ਪਹਿਲਾਂ ਮੇਰੀ ਗੱਲ ਸੁਣ ਜਾ, ਜਿੰਨੀ ਅੱਗ ਚ ਵਾ ਨਾ ਅੱਗ ਜਿਹੜੀ ਉਹਨੂੰ ਨਾਲ ਲਾ ਕੇ ਲਿਆਈ।
ਮੈਂ ਉਹਨੂੰ ਸਾੜ ਕੇ ਆਊਂ ਪੂਰਾ, ਤੂੰ ਅੱਗ ਵੇਖੀ ਤੂੰ।
ਹਾਂ ਲਾ ਦੀ। ਵੇਖ ਬਲੂੰਗੜੀ ਲੈ ਗਏ ਆ ਤੇ ਘਰ ਸੁੰਨਾ ਸੁੰਨਾ ਲੱਗਣ ਡਿਆ।
ਉਹ ਚੱਲ ਐਵੇਂ ਮਾਤਾ ਦਿਲ ਨਾ ਹੌਲਾ ਕਰ ਤੂੰ, ਕੋਈ ਨਹੀਂ ਲੈ ਆਉਨੇ ਆ।
ਮੈਨੂੰ ਘਰੇ ਮਿਲ ਪਵੇ ਸਹੀ, ਬੜੇ ਚਿਰ ਦਾ ਮੇਰੇ ਮੂੰਹ ਵੱਲ ਵੇਹਨੀ ਹਾਂ, ਮੈਂ ਲਿਹਾਜ਼ ਹੀ ਕੀਤਾ, ਮੈਂ ਕਿਹਾ ਚੱਲ ਅੱਛਾ ਆਪਣੀ ਆ। ਨੀ ਮਨਜੀਤ
ਹਾਂ ਘਰੇ ਹੀ ਆ।
ਘਰੇ ਹੀ ਆ?
ਆਹੋ।
ਚੰਗਾ ਆ ਘਰੇ ਹੀ ਆ ਤੇ ਘਰੇ ਟੱਕਰ ਗਈ ਆ। ਦੱਸ ਤੂੰ ਚੰਗੀ ਬਹਾਦਰੀ ਕੀਤੀ, ਨਾਲੇ ਤੂੰ ਮੇਰੇ ਕੋਲ ਰੁਪਈਆ 1000 ਲੈ ਆਈ ਤੇ ਨਾਲੇ ਸਾਡੀਆਂ ਜੜ੍ਹਾਂ 'ਚ ਬਹਿ ਗਈ ਆ।
ਕਾਹਦੀ ਬਹਾਦਰੀ ਕੀਤੀ ਮੈਂ?
ਹੱਦ ਹੋਈ ਆ, ਤੈਨੂੰ ਕੀ ਲੋੜ ਸੀ ਮੇਰੀ ਨਨਾਣ ਕੋਲ ਜਾ ਕੇ ਚਿੱਠੇ ਤਾਰਨ ਦੀ?
ਹੱਦ ਮੁੱਕ ਗਈ ਤੇਰੇ ਵਾਲੀ, ਕਦੀ ਤੇਰੀ ਸੱਸ ਆ ਜਾਂਦੀ ਲਾਮਾ ਲੈ ਕੇ, ਕਦੀ ਤੂੰ ਆ ਜਾਂਦੀ। ਮੇਰਾ ਕੀ ਪ੍ਰੂਫ ਹੈ ਤੇਰੇ ਕੋਲ ਵੀ ਮੈਂ ਤੇਰੀ ਨਨਾਣ ਦੇ ਕੋਲ ਪਹੁੰਚੀ ਆ?
ਨੀ ਤੇਰੇ ਤੋਂ ਬਗੈਰ ਹੋਰ ਕਿਸੇ ਨੂੰ ਪਤਾ ਹੀ ਨਹੀਂ ਇਹ ਗੱਲ ਦਾ।
ਕਿਉਂ ਪਤਾ ਕਿਉਂ ਨਹੀਂ? ਬਾਕੀ ਲੋਕੀ ਪਿੰਡ ਦੇ ਮਰ ਗਏ, ਉਹ ਨਹੀਂ ਜਾਂਦੇ ਹੁੰਦੇ ਉਹ ਡਾਕਟਰ ਕੋਲ।
ਨਹੀਂ ਹੁਣ ਆ ਡਾਕਟਰ ਵਿੱਚ ਤੇਰਾ ਕਿੱਥੋਂ ਆ ਗਿਆ? ਮੈਂ ਤਾਂ ਤੈਨੂੰ ਆਪਣੀ ਭੈਣ ਸਮਝ ਕੇ ਤੇਰੇ ਨਾਲ ਦੁੱਖ ਸੁੱਖ ਕਰ ਲਏ ਤੇ ਤੂੰ ਮੇਰੀਆਂ ਹੀ ਜੜਾਂ ਵੱਢ ਗਈ। ਮੇਰੀ ਕੁੜੀ ਭੋਰਾ ਜਿੰਨੀ ਚੁੱਕ ਕੇ ਲੈ ਗਏ ਉਹ ਕਿ ਖਰੇ ਅਸੀਂ ਪੈਲੀ ਕਿੱਥੇ ਲੈ ਚੱਲੇ, ਇੱਥੇ ਹੀ ਰਹਿ ਜਾਣੀ ਸੀ ਪੈਲੀ।
ਤੂੰ ਮੁੜ ਮੁੜ ਇੱਕ ਹੀ ਗੱਲ ਕਰੀ ਜਾਣ ਡਈ ਆ, ਹੱਦ ਮੁੱਕ ਗਈ ਤੇਰੇ ਵਾਲੀ। ਕਿਹੜੀ ਆ ਮੈਂ ਤੇਰੀਆਂ ਜੜਾਂ 'ਚ ਬੈਠੀ ਆ? ਉਹ ਨਿਆਣੀ, ਉਹਨੂੰ ਨੀ ਦਿਖਣ ਡਿਆ ਵੀ ਤੂੰ ਕਿਹੜੇ ਕਾਰਨਾਮੇ ਕਰਦੀ ਫਿਰਦੀ ਆ।
ਨਹੀਂ ਕਾਰਨਾਮੇ ਵਾਲੀ ਕਿਹੜੀ ਗੱਲ ਹੈ? ਸਿਰਫ ਤੈਨੂੰ ਪਤਾ ਸੀ ਵੀ ਅਸੀਂ ਪੈਲੀ ਨਾਲ ਵਾਉਣੀ ਆ ਤੇ ਉਹਨੂੰ ਕਿੱਦਾਂ ਪਤਾ ਲੱਗ ਗਿਆ?
ਨਾ ਉਹਨੂੰ ਪਤਾ ਹੀ ਨਹੀਂ, ਉਹ ਤੇਰੇ ਲੱਛਣ ਵੇਂਦੀ ਸੀ ਕੀ ਕਰਦੀ, ਨਾਲੇ ਉਹਨੇ ਰੰਗੀ ਹੱਥ ਫੜ ਲਿਆ ਸੀ ਆਪਣੀ ਮਾਂ ਨੂੰ ਲੀੜੇ ਕੁੱਟਦੀ ਨੂੰ।
ਨਹੀਂ ਕੋਈ ਨਹੀਂ, ਹੁਣ ਜਦੋਂ ਆਈ ਤੇਰੇ ਕੋਲ ਸਬੂਤ ਲੈ ਕੇ ਆਉਂਗੀ ਮੈਂ, ਤੇ ਜੇ ਇਹ ਗੱਲ ਸੱਚ ਨਿਕਲ ਆਈ ਆ ਤੇ ਤੂੰ ਫਿਰ ਆਪਣਾ ਆਪ ਸਵਾਰ ਲਈ ਵੀ ਮੈਂ ਕੀ ਕਰਨਾ।
ਕੋਈ ਨਹੀਂ, ਲੈ ਆਈ, ਤੂੰ ਕਿਹੜਾ ਮੇਰੇ ਕੋਲੋਂ ਸਬੂਤ ਲੈ ਕੇ ਆਉਣਾ? ਤੂੰ ਹੀ ਚੰਗੀ ਕਰਤੂਤ ਕੀਤੀ ਆ, ਨਕਲੀ ਦਾ ਉਹਦਾ ਹੱਥ ਬੰਨ ਲਿਆ ਵੀ ਸੱਟ ਲੱਗੀ, ਉਹ ਧੀ ਧਿਆਣੀ ਨਾਲ ਤੁਸੀਂ ਧੋਖਾ ਕਰਨ ਡੇ। ਓਦਾਂ ਤੂੰ ਕਦੀ ਉਹਨੂੰ ਮਿਲੀ ਵਰਤੀ ਨਾ, ਕਿਤੇ ਰੱਖੜੀ ਨਾ, ਕਿਤੇ ਤੂੰ ਲੋਹੜੀ ਉਹਨੂੰ ਕਿਤੇ।
ਚੰਗਾ ਚੰਗਾ, ਤੈਨੂੰ ਪੁੱਛ ਕੇ ਮਿਲਣਾ ਵਰਤਣਾ ਸੀ? ਬਥੇਰਾ ਮਿਲ ਮਿਲ ਵੇਖ ਲਿਆ ਉਹਨੂੰ, ਬਥੇਰਾ ਮਿਲੇ ਆ।
ਨਹੀਂ ਮੈਂ ਇੱਥੇ ਰਹਿਨੀ ਆ, ਇਸੇ ਗਲੀ 'ਚ ਰਹਿਨੀ, ਮੈਨੂੰ ਪਤਾ ਤੂੰ ਕਿੰਨੀ ਕੁ ਉਹਨੂੰ ਮਿਲਦੀ ਆ।
ਆਹੋ, ਤੈਨੂੰ ਅੱਜ ਚੇਤਾ ਆ ਗਿਆ ਮਾਂ ਮਿੱਟਰ ਦਾ, ਉਹ ਕਿੰਨਾ ਕੁ ਕਿਸੇ ਦਾ ਮੁੱਲ ਪਾਉਣ ਡਈ ਆ।
ਕਿਉਂ, ਉਹਨੇ ਕੀ ਤੁਹਾਡੇ ਨਾਲ ਕਰ ਛੱਡਿਆ ਜਿਹੜਾ ਮੁੱਲ ਨਹੀਂ ਪਾਉਂਦੀ ਤੁਹਾਡਾ? ਉਹ ਤੇ ਬਥੇਰਾ
ਨਹੀਂ ਬਥੇਰਾ ਕੁਝ ਕਰਦੀ ਆ। ਨੀ ਭੈਣਾ, ਮੇਰਾ ਮੂੰਹ ਨਾ ਹੀ ਖਲਾ, ਬਥੇਰਾ ਕੁਝ ਕਰਦੀ ਆ।
ਉਹ ਤੇ ਉਹਦੇ ਉਦਣ ਉਹਦਾ ਹੱਥ ਵੱਜਿਆ ਤੇਰੇ ਫਫੜਿਆਂ ਵਾਲਾ ਵੇਖ ਕੇ ਤੈਨੂੰ 5000 ਰੁਪਈਆ ਵੀ ਵਿਚਾਰੀ ਦੇ ਗਈ ਨਿਆਣੀ। ਤੂੰ ਤੇ ਉਹਦਾ ਪੰਜ ਦਾ ਵੀ ਨੀ ਮੁੱਲ ਪਾਇਆ।
ਆਹੋ।
ਉਹ ਵੀ ਤੂੰ ਆਪਣੇ ਸੈਨ ਕਰਾਉਣ ਨੂੰ ਫਿਰਨ ਡਈ ਵੀ ਪੈਲੀ ਮੇਰੇ ਨਾਂ ਹੀ ਹੋ ਜੇ।
ਤੂੰ ਤਾਂ ਪਹਿਲਾਂ ਹਜ਼ਾਰ ਕੱਢ ਹਾਂ ਜਿਹੜਾ ਪੰਜ ਚੋਂ ਤੂੰ ਹਜ਼ਾਰ ਵਰਤਿਆ।
ਕਿਹੜਾ ਹਜ਼ਾਰ ਦੀ ਗੱਲ ਕਰਦੀ ਤੂੰ? ਮੈਨੂੰ ਹਜ਼ਾਰ ਦਿੱਤਾ ਸੀ? ਲਿਖ ਕੇ ਦਿੱਤਾ?
ਦਿੱਤਾ ਨਹੀਂ? ਕਿੱਥੇ ਆ ਜਿਹੜਾ ਤੂੰ ਮੇਰੇ ਕੋਲ ਲਿਆਈ ਆ?
ਕਿਹੜਾ?
ਹਾਏ ਹੱਦ ਹੋਈ ਤੇਰੇ ਵਾਲੀ।
ਕੋਈ ਹਜ਼ਾਰ ਨਹੀਂ, ਕੋਈ ਹਜ਼ਾਰ ਨਹੀਂ ਹੈਗਾ, ਨਾ ਮੇਰੇ ਕੋਲ ਕੋਈ ਲਿਖਿਆ ਹੈਗਾ ਨਾ ਕੋਈ ਦਿੱਤਾ। ਕਿੰਨੇ ਵੇਖਿਆ?
ਹਾਏ ਹਾਏ, ਨੀ ਹੱਦ ਹੋ ਗਈ ਤੇਰੇ ਵਾਲੀ। ਉਹ ਹਜ਼ਾਰ ਮੇਰੀ ਸੱਸ ਜਿੰਦੀ ਜਾਗਦੀ ਸਬੂਤ ਸਾਹਮਣੇ, ਉਹਦੇ ਸਾਹਮਣੇ ਮੈਂ ਤੈਨੂੰ ਗਿਣ ਕੇ ਦਿੱਤੇ।
ਲੈ ਆ ਸੱਸ ਨੂੰ ਵੀ, ਕੋਈ ਸੱਸ ਨਹੀਂ।
ਇੱਕ ਗੱਲ ਯਾਦ ਰੱਖੀ, ਜੇ ਤੂੰ ਏਦਾਂ ਨਾ ਮੰਨੀ ਆ ਤੇ ਮੈਂ ਪੂਰੀ ਗਲੀ 'ਚ ਤੇਰਾ ਜਲੂਸ ਕੱਢਣਾ ਈ ਓ।
ਤੇ ਮੈਂ ਕਿਹਾ ਤੂੰ ਗਲੀ ਲੈ ਆ, ਜਿਹਨੂੰ ਮਰਜ਼ੀ ਲੈ ਆ, ਗਲੀ ਵਾਲਿਆਂ ਨੇ ਕਿਹੜੇ ਮੈਨੂੰ ਪੈਸੇ ਲੈਂਦੀ ਨੂੰ ਵੇਖਿਆ ਸੀ?
ਗੱਲ ਵੇਖੇ ਦੀ ਨਹੀਂ ਹੁੰਦੀ, ਗੱਲ ਜ਼ਬਾਨ ਦੀ ਹੁੰਦੀ ਆ। ਆਪਣੀ ਜ਼ਬਾਨ ਤੇ ਰਹਿ, ਤੂੰ ਜ਼ਬਾਨ ਤੋਂ ਫਿਰਨ ਡਈ ਆ।
ਫੇਰ ਤੂੰ ਕੋ ਜ਼ਬਾਨਾਂ ਤੋਂ ਮੁੱਕਰਦੀ ਫਿਰਦੀ ਆ? ਤੂੰ ਉਹ ਨਿਆਣੀ ਨਾਲ ਧੋਖਾ ਕਿਉਂ ਕਰਦੀ ਫਿਰਦੀ?
ਜਾ ਨੀ ਜਾ, ਬੈਠੀ ਰਹਿ, ਤੈਨੂੰ ਬੜਾ ਨਿਆਣੀ ਦਾ ਤਰਸ ਆਉਂਦਿਆ ਵਾ।
ਹੈ? ਮੈਂ ਕਿਹਾ ਏਦਾਂ ਹੀ ਦੁੱਖ ਆਉਣਾ, ਏਦਾਂ ਹੀ ਤਰਸ ਆਉਣਾ। ਚੰਗਾ ਤੂੰ ਤੇ ਮਤਾਈ, ਉਹ ਮਤਾਈ ਹੈ, ਤੂੰ ਉਹਦੋਂ ਵੀ ਜ਼ਿਆਦਾ ਮਤਾਈ ਬਣ ਕੇ ਰਹਿ ਗਈ ਉਹਦੇ ਨਾਲ।
ਚੱਲ ਕੋਈ ਨਹੀਂ ਆ, ਜੇ ਇਹ ਗੱਲ ਆ, ਜੇ ਮੇਰੀ ਨਨਾਣੀ ਸਖਰੂਗਾ ਤੇ ਤੇਰੀਆਂ ਫਿਰ ਤਿੰਨੇ ਤੇਰੀਆਂ ਤਿੰਨੇ ਖੜਨਗੀਆਂ।
ਕੋਈ ਨਹੀਂ, ਜਿਹੜਾ ਉਹਨਾਂ ਦਾ ਬਣਦਾ ਉਹਨਾਂ ਨੇ ਖੜਨਾ। ਤੇਰੇ ਵਾਂਗੂ ਚੋਰੀ ਛੱਪੀ ਤੇ ਨਹੀਂ ਨਾ ਡਈ ਨਾ ਕਰਵਾਉਣਾ। ਇੱਥੋਂ ਨਿਕਲ ਜਾ ਬੰਦੇ ਵਾਂਗੂ ਬਹਿ ਬਹਿ ਕੇ ਹਜ਼ਾਰ ਮੰਗਦੀ ਫਿਰਦੀ ਆਂ, ਤੇ ਹੋਰ ਨਾ ਕੁਛ ਲੈ ਕੇ ਮੇਰੇ ਕੋਲ ਚੱਲ ਜੀ।
ਭਲਮਾਨਸੀ ਦਾ ਤੇ ਕੋਈ ਮੁੱਲ ਹੀ ਨਹੀਂ ਰਹਿ ਗਿਆ। ਜੇ ਤੈਨੂੰ ਮੈਂ ਭਲਮਾਨਸੀ ਨਾ ਦਿੱਤੇ ਸੀ ਤੇ ਤੂੰ ਮੈਨੂੰ ਮੋੜ ਦਿਓ, ਆਹ ਤੇ ਕੋਈ ਗੱਲ ਨਾ ਹੋਈ।
ਨੀ ਜਾ ਨੀ ਜਾ, ਕੋਈ ਭਲਮਾਨਸੀਆਂ ਨਹੀਂ ਰਹਿ ਗਈਆਂ। ਜਦੋਂ ਦੀ ਤੂੰ ਆ ਗਈ ਉਦੋਂ ਦੀਆਂ ਸਾਰੀਆਂ ਭਲਮਾਨਸੀਆਂ ਮੁੱਕ ਗਈਆਂ। ਬਥੇਰਾ ਅਸੀਂ ਇੱਕ ਦੂਜੇ ਨਾਲ ਮੇਲ ਜੋਲ ਰੱਖਿਆ ਸੀ, ਤੂੰ ਆਉਣੇ ਕਰਕੇ ਸਾਰੇ ਮੇਲ ਜੋਲ ਤੇ ਭਲਮਾਨਸੀਆਂ ਮੁੱਕ ਹੀ ਗਈਆਂ।
ਨਹੀਂ ਮੈਂ ਤੇਰਾ ਮਾੜਾ ਕੀ ਕਰਤਾ? ਨਹੀਂ ਹੱਦ ਹੋਈ ਤੇਰੇ ਵਾਲੀ, ਨਾਲੇ ਤੂੰ ਮੇਰੇ ਪੈਸੇ ਖਾ ਗਈ ਤੇ ਨਾਲੇ ਤੂੰ ਉੱਥੇ ਜਾ ਕੇ ਅੱਗ ਲਾਈ ਆ ਤੇ ਫੇਰ ਤੂੰ ਉੱਤੇ ਚੜ੍ਹਦੀ ਜਾਨੀ ਆ।
ਤੂੰ ਬਾਰ-ਬਾਰ ਇੱਕ ਹੀ ਗੱਲ ਕਹਿੰਦੀ, ਤੂੰ ਅੱਗ ਲਾਈ। ਤੂੰ ਮੈਨੂੰ ਕਿਹੜੇ ਵੇਲੇ ਜਾਂਦੀ ਵੇਖਿਆ ਸੀ ਅੱਗ ਲਾਉਂਦੀ ਨੂੰ?
ਚੱਲ ਕੋਈ ਨਹੀਂ, ਹੁਣ ਮੈਂ ਜਦੋਂ ਆਈ ਆ ਤੇਰੇ ਕੋਲ ਸਬੂਤ ਨਾ ਆਈ, ਜਦੋਂ ਮੈਂ ਸਬੂਤ ਲੈ ਕੇ ਵੇਖੇ ਤੈਨੂੰ ਤੁੰਦੀ ਕਿੱਦਾਂ ਵਾਲੋਂ ਫੜ ਫੜ ਕੇ।
ਕੋਈ ਨਹੀਂ, ਆ ਜੀ, ਜੇ ਤੂੰ ਤੂਵੇਂਗੀ ਨਾ ਤੇ ਮੈਂ ਚੂੜੀਆਂ ਨਹੀਂ ਪਾਈਆਂ ਮੈਂ ਵੀ।
ਨਹੀਂ ਜਿਹੜਾ ਮੇਰੇ ਕੋਲੋਂ ਹਜ਼ਾਰ ਲਿਆ, ਮਰ ਜਾਣ ਡਾਕਟਰਾਂ ਨੂੰ ਦਵੇਂ, ਤੇਰੇ ਦਵਾਈਆਂ ਤੇ ਲੱਗਣ, ਤੇਰੇ ਅਗਲਿਆਂ ਪਿਛਲਿਆਂ ਤੇ ਲੱਗਣ, ਤੇਰਿਆਂ ਤੇ ਸਾਰੇ ਤੇਰੇ ਇਦਾਂ ਹੀ ਨਿਕਲਣ।
ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਤੇਰੇ ਵੀ ਨਿਕਲਣਗੇ। ਜਿਹੜੇ ਤੂੰ ਗਰੀਬਣੀ ਦਾ ਡਈ ਨਾ ਗਾਲ ਕੁੱਟਣ, ਤੇਰਾ ਵੀ ਅੱਧਾ ਰੱਬ ਨੇ ਕੱਢਣੇ, ਵੇਖੀ ਸਹੀ ਤੂੰ।
ਮਾਮੀ ਬਣਾ।
ਕੁੜੀ ਮਹਾ ਸਵਾਲੀ ਸਵੇਰ ਦੀ ਟਿਕਣ ਨਹੀਂ ਡਈ।
ਮੈਂ ਕਰਾਂ?
ਹਾਂ।
ਮੈਨੂੰ ਬਨਾਨਾ ਸ਼ੇਕ ਬਣਾ ਕੇ ਦੇ।
ਵੇ ਮੇਰੀ ਸੁਣ ਲੈ ਗੱਲ, ਤੈਨੂੰ ਵੀਕਨੈਸ ਦੀ ਅੱਗ ਲੱਗੀ ਆ।
ਜਾਨ ਜੀ ਪਾਈ ਹੈ ਸਰੀਰ 'ਚ, ਵੀਕਨੈਸ ਜੀ ਹੋਈ ਆ।
ਆ ਜਿਹੜੇ ਖਲੋ ਜਾ।
ਪਰੇ ਹੋ। ਕੁੜੀ ਤੇ ਨਾ ਚੜ ਜੀ।
ਨਹੀਂ ਚੜਦੀ ਆ। ਤੂੰ ਜਿਹੜੇ ਸਿਆਪੇ ਪਾਏ ਨਖੱਤਿਆ ਤੂੰ।
ਮੈਨੂੰ ਬਨਾਨਾ ਸ਼ੇਕ ਬਣਾ ਕੇ ਦੇ, ਬਹੁਤੀਆਂ ਗੱਲਾਂ ਨਾ ਕਰ।
ਉਹ ਮੈਂ ਤੇਰੀ ਨਾਨੀ ਮੈਨੂੰ ਨਹੀਂ ਟਿਕਣ ਦੇਣ ਡਈ, ਕਹਿੰਦੀ ਉਹ ਆਏ ਤੇ ਹੈ ਨਹੀਂ ਅਜੇ ਤੱਕ, ਪਤਾ ਨਹੀਂ ਉਹ ਵੀ ਕੀ ਡੀਕਦੇ ਆ। ਮੈਨੂੰ ਤਾਂ ਡਰ ਲੱਗਣ ਡਿਆ ਕਿਤੇ ਬੰਦੇ ਬੁੰਦੇ ਨਾ ਲੈ ਕੇ ਆ ਜਾਣ ਨਖੱਤਿਆ।
ਕੋਈ ਨਹੀਂ, ਬੈਠਾ ਮੈਂ, ਬੰਦੇ ਲੈ ਕੇ ਆਉਣ ਦੇ ਕਿ ਆ ਅਸੀਂ ਬੰਦੇ ਨਹੀਂ ਆ, ਅਸੀਂ ਚੂੜੀਆਂ ਪਾਈਆਂ।
ਹਾਂ, ਵਗਦੀਆਂ ਰਗਦੀਆਂ ਚ ਤੂੰ ਵੀ ਭੱਜ ਜਾਣਾ ਵਾ, ਤੇਰੇ ਵਰਗੇ ਨੇ ਵੀ ਦੁਮ ਦਬਾ ਕੇ ਭੱਜ ਜਾਣਾ ਵੀ ਚੱਲ ਰਹਿਣ ਦੇ, ਮਾਮੀ ਦਾ ਗਲ ਘੁੱਟਦੇ ਤੇ ਘੁੱਟਦੇ ਰਹਿਣ ਦੇ। ਕੀ ਕਰੀਏ?
ਨਹੀਂ, ਮੈਂ ਨਹੀਂ ਭੱਜਦਾ।
ਕਿੱਲਾ ਮਿਲ ਜੂਗਾ ਤਾਂ ਪੈਲੀ ਦਾ।
ਮਿਲ ਜੂਗਾ ਤਾਂ ਮੈਨੂੰ ਬਨਾਨਾ ਸ਼ੇਕ ਬਣਾ ਦੇ। ਹਾਂ।
ਵੇ ਬਨਾਨਾ ਸ਼ੇਕ ਦੁੱਧ ਤੇਰੀ ਨਾਨੀ ਪੀ ਲੈਂਦੀ ਆ, ਨਾਲੇ ਉਹਨੇ ਚਾਹ ਬਣਾ ਕੇ ਪੀਤੀ। ਸਹੇਲੀਆਂ ਭਰਾਵਾ, ਸਹੇਲੀਆਂ ਭੈਣਾਂ ਛੱਡ ਛੱਡਦੀ ਆ।
ਤੇ ਫਿਰ ਤੁਸੀਂ ਚਾਹਾਂ ਪੀਓ, ਮੈਂ ਚੱਲ ਜਾਣਾ ਪਿੰਡ। ਮੈਂ ਪਿੰਡ ਚੱਲ ਜਾਣਾ, ਤੁਸੀਂ ਚਾਹਾਂ ਬਣਾ ਬਣਾ ਪੀਓ।
ਹਾਏ ਨਹੀਂ ਗੋਰੀ, ਮੇਰੀ ਗੱਲ ਸੁਣ, ਆਪਣੀ ਮੰਮੀ ਨੂੰ ਫੋਨ ਕਰ ਲਾ, ਹੌਸਲਾ ਜਿਹਾ ਹੋ ਜਾਂਦਾ ਵਾ। ਅਸੀਂ ਵਾਹਵਾ ਹੋਵਾਂਗੇ ਜਦੋਂ ਗਾੜੀਓਂ ਆਉਣਗੇ।
ਬੁੜੀਆਂ ਨੇ ਕੀ ਕਰਨਾ ਮਰਦਾਂ ਦੀ ਲੜਾਈ 'ਚ?
ਲੈ ਬੁੜੀਆਂ ਬੁੜੀਆਂ ਦੇ ਗਲ ਪੈ ਜਾਣਗੀਆਂ ਤੇ ਹੋਰ ਗੱਲ ਆ, ਬੁੜੀਆਂ ਬੰਦਿਆਂ ਦੇ ਗਲ ਥੋੜੀ। ਜੇ ਮੇਰਾ ਭਰਾ ਬੰਦੇ ਲੈ ਕੇ ਆ ਗਿਆ ਤੇ ਕੀ ਕਰਾਂਗੇ? ਹੈਂ?
ਤੇ ਮੈਂ ਹੈ ਨਹੀਂ, ਡਰਦੀ ਕਿਉਂ ਆ?
ਹਾਏ ਹਾਏ ਵੇ ਤੂੰ ਤੇ
ਵੇਖ ਲੂੰ ਕੱਲੇ ਕੱਲੇ ਨੂੰ, ਕਹਿ ਆ ਘਰ ਦੀ ਦਹਿਲੀਜ਼ ਵੀ ਟੱਪ ਜਾਣ।
ਹਾਂ, ਤੇਰੇ ਵਰਗਿਆਂ ਨੇ ਮੁੜ ਕੇ ਮੇਰੇ ਕਾਬੂ ਨਾ ਆਉਣ ਤੇ ਮੇਰੇ ਇੱਥੇ ਗੋਡਾ ਧੌਣ ਤੇ ਰੱਖ ਕੇ ਤੇ ਕੁੜੀ ਲੈ ਕੇ ਗਾਂਹ ਜਾਣ ਤੇ ਰਹਿ ਜੇ ਪੈਲੀ ਵਿੱਚ ਦੀ ਵਿੱਚ ਹੀ। ਉਦੋਂ ਤੇ ਤੇਰੀ ਦਾਦੀ ਨੇ ਵੀ ਲੁਕਣਾ ਵਾ, ਮੈਨੂੰ ਪਤਾ ਤੁਹਾਡਾ ਸਭ ਰਲੇ ਜਨਾਨੀ ਨੇ ਸੱਚ।
ਲੈ ਤੈਨੂੰ ਫਿਰ ਨਹੀਂ ਯਕੀਨ ਤੇ ਭੈਣਾ ਮੈਂ ਚੱਲ ਜਾਂਦਾ ਆਪਣੇ ਘਰ।
ਮੇਰੀ ਗੱਲ ਤੇ ਸੁਣ।
ਹਾਂ।
ਨਹੀਂ ਘਰ ਨਾ ਜਾਈਂ, ਬਨਾਨਾ ਸ਼ੇਕ ਤੇ ਚੱਲ ਮੈਂ ਬਣਾ ਦਿੰਨੀ ਆ।
ਨਾਲੇ ਨਾ ਰੁਪਈਆ 1000 ਦੇ।
ਕਿਉਂ?
ਮੈਂ ਦਾਤਰ ਦੂਤਰ ਲੈ ਕੇ ਆਉਣੇ ਨਵੇਂ, ਹਥਿਆਰ ਤੇ ਖਰੀਦੀਏ, ਲੜਨਾ ਕਰਨਾ ਵਾ।
ਹਾਂ ਨਖੱਤਿਆ, ਦਿੱਦਾ ਤੇ ਜੁੱਤੇ ਲਿਆ ਕੇ ਦੇ, ਜੇ ਕਹਤੇ ਮਾਰ ਮੋਰ ਦਿੱਤਾ ਤੇ ਕੇਸ ਪੈ ਜਾਣਾ ਜੱਲੇ, ਸਾਰੀ ਉਮਰ ਗਲੇਗਾ, ਰਹਿਣ ਦੇ ਭਰਾਵਾ ਤੇਰੀ ਮਾਂ ਨੇ।
ਕਿਉਂ ਕਹਣਾ? ਉਹ ਜਿਹੜਾ ਕਿੱਲਾ ਆਉਣਾ ਵਾ ਉਹ ਕੋਈ ਨੀ ਉੱਤੇ ਲੱਗ ਜੂਗਾ।
ਨਹੀਂ ਮੈਂ ਫੇਰ ਕੀ ਕਰਨ ਨੂੰ ਲੈਣਾ, ਰਹਿਣ ਦੇ, ਉੱਥੇ ਰਹਿਣ ਦੇ। ਅੰਤਰਿਆ ਤੇਰੇ ਪਿਓ ਦਾ ਸੁਭਾਅ ਬੜਾ ਅੜਬੀ ਓ ਹੈਂ, ਤੇ ਚੱਲ ਜਾ ਪਿੰਡ ਚੱਲ ਜਾ।
ਚੱਲ ਫਿਰ ਉਹ ਹਾਕੀ ਹੁਕੀਆਂ ਲੈ ਆਉਣਾ, ਬੇਸਬਾਲ।
ਨਾ ਭਰਾਵਾ, ਅਸੀਂ ਕੁਛ ਨੀ ਲੈਣਾ, ਤੇਰੇ ਵਰਗੇ ਨੇ ਵੱਖਰਾ ਹੀ ਸਾਈਡ ਤੇ ਮਾਰ ਕੇ ਪੋਪੜ ਖੋਲ ਦੇਣਾ ਵਾ ਤੇ ਮੁੜ ਕੇ ਵੱਜਣਾ ਕਿੰਨੇ ਆ?
ਤੇ ਭਾਈ ਮਰਦਾਂ ਦੀ ਲੜਾਈ ਤਾਂ ਇਦਾਂ ਹੀ ਹੁੰਦੀ ਆ ਹੁਣ, ਗੱਲਾਂ ਨਾਲ ਥੋੜੀ ਲੜਨਾ ਵਾ।
ਮੈਂ ਤੇ ਮੇਰੀ ਸੱਸ ਨੇ। ਨਾਲੇ ਮੇਰੀ ਗੱਲ ਸੁਣ, ਤੇਰੇ ਮਾਮੇ ਦਾ ਫੋਨ ਆਊ ਤੇ ਕਿਤੇ ਦੱਸ ਨਾ ਦਈਂ ਵੀ ਇੱਥੇ ਆਹ ਖਲਾਰੇ ਪੈਣ ਡਏ ਆ, ਉਹਨੇ ਆ ਜਾਣਾ ਈ ਕੰਮ ਛੱਡ ਕੇ, ਹੋਰ ਨਾ ਸਿਆਪਾ ਪਾ ਕੇ ਇੱਥੇ ਬਹਿ ਜੀ।
ਨਹੀਂ, ਮਾਮੇ ਨੂੰ ਨੀ ਦੱਸਦਾ। ਜਾ ਉੱਠ, ਬਨਾਨਾ ਸ਼ੇਕ ਬਣਾ ਕੇ ਦੇ।
ਵੀ ਆ ਬਲੂੰਗੜੀ ਜੀ ਮਹਾਂ ਸੁੱਤੀ ਓ, ਰੀ ਰੀ ਕਰੀ ਜਾਂਦੀ, ਕਿਤੇ ਕੰਮ ਨਹੀਂ ਕਰਦੀ। ਤੇ ਨਾਨੀ ਦੀ ਗੱਲ ਸੁਣ ਲਾ, ਕੁਛ ਨੀ ਕੀਤਾ, ਮਜੇ ਨਾਲ ਪਹਿਨ ਪਚਰ ਕੇ ਤੇ ਉਹ ਗਵਾਂਢਣ ਦੇ ਘਰ ਚੁਗਲੀਆਂ ਕਰਦੀ ਹੋਣੀ ਆ, ਹੋਰ ਇਹ ਕਰਦੀ ਆ, ਕਰਦੀ ਚੁਗਲੀਆਂ ਹੀ ਆ ਮੇਰੀਆਂ, ਮੈਂ ਲਾ ਲਿਆ ਹਿਸਾਬ ਇਹਦਾ।
ਕਰ ਲੈਣ ਦੇ ਚੁਗਲੀਆਂ, ਬਨਾਨਾ ਸ਼ੇਕ ਬਣਾ ਕੇ ਦੇ ਵੀ, ਗੱਲਾਂ 'ਚ ਨਾ ਲਾ ਮੈਨੂੰ। ਉਦੋਂ ਭਰਾ ਤੇਰਾ ਤੇ ਨਿਕਲਿਆ ਨਹੀਂ, ਕਿੰਨੇ ਲਲਕਾਰੇ ਲਲਕੂਰੇ ਮਾਰ ਕੇ ਆਏ ਉੱਥੇ, ਡਰ ਡੁਰ ਗਿਆ ਹੋਣਾ।
ਹੈ ਨਹੀਂ। ਓਹੋ, ਕੰਮ ਤੇ ਗਿਆ ਸੀ, ਇੱਥੇ ਕਦੋਂ ਹੈਗਾ ਸੀ?
ਤੇ ਜੇ ਹੁੰਦਾ ਫਿਰ ਕੀ ਕਰ ਲੈਣਾ ਸੀ?
ਫੇਰ ਤੈਨੂੰ ਗੋਡੇ ਥੱਲੇ ਰੱਖ ਲੈਣਾ ਸੀ।
ਚਲੋ ਉਹ ਛੱਡ, ਤੂੰ ਦੱਸ, ਉੱਥੇ ਤੇਰਾ ਕੋਈ ਆਪਣਾ ਨਹੀਂ, ਸਾਰੇ ਮਤਰੇਏ ਹੀ ਆ।
ਬੱਲੇ ਵੇ ਤੇਰੇ, ਭਰਾ ਮੇਰਾ ਸਕਾ ਹੀ ਆ, ਮਾਂ ਹੀ ਮਤਈ ਆ ਤੇ ਭਰਜਾਈ ਵੀ ਸਕੀ ਆ। ਤੈਨੂੰ ਕੌਣ ਕਹਿੰਦਾ ਏਦਾਂ ਦੀਆਂ ਗੱਲਾਂ ਦੱਸਦਾ?
ਭਰਜਾਈਆਂ ਵੀ ਸਗੀਆਂ ਬਣਦੀਆਂ ਹੁੰਦੀਆਂ, ਉਹ ਤੇ ਹੁੰਦੀਆਂ ਬਗਾਨੀਆਂ ਵਾ।
ਤੁਹਾਡੀਆਂ ਹੋਣਗੀਆਂ।
ਮੈਨੂੰ ਪਤਾ ਸਾਰਾ, ਮੈਨੂੰ ਸਾਰਾ ਦੱਸਿਆ ਮੰਮੀ ਨੇ।
ਕੀ ਦੱਸਿਆ?
ਆਂਦੀ ਵੀ ਰੂੜੀਆਂ ਤੇ ਚੁੱਕੀ ਆ ਮਾਮੀ ਤੇਰੀ ਉਹਨਾਂ ਨੇ।
ਹਾਂ।
ਉਹ ਤੇਰੀ ਸੱਸ, ਤੇਰੀ ਮੰਮੀ ਦੱਸਦੀ ਹੁੰਦੀ ਆ।
ਕੀ ਆਂਦੀ?
ਆਂਦੀ ਅਸੀਂ ਇਦਾਂ ਜਾਣ ਡੇ ਤੇ ਰੂੜੀਆਂ ਤੇ ਕਰਨ ਡਈ ਸੀ ਵੈਂ ਵੈਂ, ਅਸੀਂ ਚੁੱਕ ਕੇ ਘਰ ਲੈ ਆਏ। ਉਦੋਂ ਦੀ ਵੈਂ ਵੈਂ ਸਾਰੇ ਟੱਬਰ ਦੀ ਕਰਾਈ ਉਹਨਾਂ ਦੀ।
ਵੇ ਬਹੁਤਾ ਮੇਰੇ ਕੋ ਤੈਨੂੰ ਬਨਾਨਾ ਸ਼ੇਕ, ਤੈਨੂੰ ਮੈਂ ਕਦੇ ਮਿਲਕ ਸ਼ੇਕ ਨਾ ਬਣਾ ਕੇ ਦੇ ਦਾਂ।
ਤੇ ਠੀਕ ਆ, ਅਸੀਂ ਚੱਲ ਜਾਂਦੇ, ਮੈਨੂੰ ਤੇ ਅੱਗੇ ਘਰੋਂ ਫੋਨ ਆਉਣ ਡਿਆ ਤੇ ਲੜਿਓ ਮਗਰੋਂ।
ਮੇਰੀ ਗੱਲ ਸੁਣ, ਦਰਵਾਜ਼ੇ ਬੰਦ ਕਰ ਲਾ।
ਹਾਏ ਡਰਨ ਕਿਉਂ ਡਈ ਆ? ਇੱਕ ਪਾਸੇ ਤੂੰ ਆਨੀ ਵੀ ਨਹੀਂ ਕੋਈ ਖੂਨ ਖਰਾਬਾ ਨਹੀਂ ਕਰਨਾ।
ਚੁੱਪ ਕਰ, ਉੱਠ ਜਾਣੀ ਆ ਬਲੂੰਗੜੀ, ਮੁੜ ਕੇ ਤੰਗ ਕਰੂਗੀ।
ਅਸੀਂ ਦਰਵਾਜ਼ੇ ਬੰਦ ਕਰ ਲਾ। ਕਿਹੜਾ ਦਰਵਾਜ਼ਾ ਬੰਦ ਕਰਾਂ? ਗੇਟ ਤੇ ਬਾਹਰ ਤੁਸੀਂ ਟੀਨ ਦਾ ਵੀ ਨਹੀਂ ਲਵਾਇਆ, ਖਾਈ ਜਾਂਦੀਆਂ ਨੌ ਸੱਸ।
ਨੌ ਸੱਸ ਨਹੀਂ ਖਾਂਦੀਆਂ ਆ, ਤੁਸੀਂ ਜੋਕਾਂ ਵਾਂਗੂ ਖਾਣ ਨੂੰ ਟੱਕਰੇ ਆ ਜਿਹੜੇ ਨੋਟਾਂ ਦੀ ਦਥੀ ਲੈ ਗਿਆ ਉਦੋਂ।
ਠੀਕ ਆ। ਠੀਕ ਆ, ਚੱਲਿਆ।
ਫਿਰ ਲਿਆਉਣੇ ਮੈਂ।
ਚੱਲਿਆ ਮੈਂ ਫਿਰ।
ਮੇਰੀ ਗੱਲ ਸੁਣ ਪੁੱਤ, ਵੇਖ ਲਾ।
ਪਿਛਲੀਆਂ ਗੱਲਾਂ ਕੋ ਖੋਲਦੀ ਫਿਰ ਐਵੇਂ। ਚੱਲ ਹੁਣ ਟੈਨਸ਼ਨ ਨਾ ਲੈ, ਉੱਠ ਕੇ ਬਨਾਨਾ ਸ਼ੇਕ ਬਣਾ ਕੇ ਦੇ, ਆਪੇ ਵੇਖ ਲੂ ਮੈਂ ਜਿਹੜਾ ਆਊਗਾ।
ਬੜਾ ਵੇਖ ਲੈਣਾ ਵਾ।
ਚੱਲ ਠੀਕ ਆ ਫਿਰ, ਮੈਂ ਚੱਲ ਜਾਨਾ ਵਾਂ, ਤੈਨੂੰ ਜਾਣੋਂ ਨਹੀਂ ਦੇਣ ਦੀ ਫਿਰ ਆ।
ਆਹੋ। ਸਿਆਪੇ ਵੀ ਤੇਰੇ, ਉੱਥੇ ਦਾਤ ਲੈ ਕੇ ਚਲ ਗਿਆ, ਉੱਥੇ ਵੜ ਦੇਣਾ, ਐ ਕਰ ਦੇਣਾ, ਹੋਰ ਨਹੀਂ ਕੁਛ ਤੇ ਇਹਨੂੰ ਚੁੱਕ ਲਿਆ ਇਸ ਗੱਲ ਨੂੰ। ਮੈਂ ਇਹਦਾ ਅਚਾਰ ਪਾਉਣਾ ਵਾ ਮੈਂ ਕੀ ਸੌਣ ਸਾਰੀ ਰਾਤ ਨੇ ਮੈਨੂੰ ਸੌਣ ਦਿੱਤਾ ਬਲੂੰਗੜੀ ਜੀ ਨੇ।
ਤੇ ਸੁੱਟ ਦੇ, ਸੁੱਟ ਦੇ, ਕੱਢ ਦੇ ਘਰੋਂ ਬਾਹਰ।
ਹਾਂ।
ਸੁੱਟ ਦੇ ਇਹਨੂੰ ਰੂੜੀਆਂ ਤੇ, ਜਿੱਦਾਂ ਤੈਨੂੰ ਚੁੱਕ ਲਿਆ ਇਹਨੂੰ ਵੀ ਕੋਈ ਚੁੱਕ ਲੂਗਾ।
ਹੈ ਦਿਮਾਗ ਖਰਾਬ ਹੈ ਮੁੰਡੇ ਦਾ। ਆ ਨਾਨੀ ਇਹਦੀ ਵੱਢਣ ਵਾਲੀ ਓ, ਇਹਨੂੰ ਮਾੜੀ ਸਿੱਧੀਆਂ ਗੱਲਾਂ ਦੱਸਦੀ ਰਹਿੰਦੀ। ਦੱਸ ਮੇਰੇ ਪੇਕਿਆਂ ਨੇ ਮੈਨੂੰ ਕੀ ਕਰਨ ਨੂੰ ਚੁੱਕਿਆ ਵਾ? ਚੰਗਾ ਭਲਾ ਮੈਂ ਜਨਮ ਲਿਆ ਸੀ ਹੁੰਦੇ ਘਰ। ਆ ਸਗਾ ਤਾਂ ਸਵੇਰ ਦੀ ਸੀਨ ਨੱਕ ਵਗੜ ਡਿਆ, ਅੰਦਰੇ ਪੂੰਝ ਪੂੰਝ ਮੈਂ ਕਮਲੀ ਹੋ ਗਈ ਆ। ਹਾਂ।